ਅੱਜ ਇੱਥੇ ਜਲੰਧਰ ਵਿਖੇ ਲਾਇਨਜ਼ ਕਲੱਬ ਦੀ ਜਿਹੜੀ ਇੱਥੇ ਹਾਲ ਹੈ, ਇਹਦੇ ਵਿੱਚ ਐਂਟੀ ਕਰੱਪਸ਼ਨ ਫਾਊਂਡੇਸ਼ਨ ਆਫ ਦ ਵਰਲਡ ਦੇ ਵੱਲੋਂ ਇਹ ਅਵਾਰਡ ਸੈਰਾਮਨੀ ਹੋਈ ਹੈ। ਔਰ ਇਹ ਇਸ ਕਰਕੇ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹ ਜਿਹੜਾ ਮੁਲਕ ਹੈ ਸਾਡਾ ਇੰਡੀਆ, ਭਾਰਤ ਮੁਲਕ ਹੈ, ਜੇ ਕਰਪਟ ਮੁਲਕਾਂ ਦੀ ਲਿਸਟ ਬਣਾਈ ਜਾਏ ਤੇ ਜਿਹੜੇ ਭ੍ਰਿਸ਼ਟਾਚਾਰ ਨਾਲ ਯੁਕਤ ਆ, ਜਿਨ੍ਹਾਂ 'ਚ ਭ੍ਰਿਸ਼ਟਾਚਾਰ ਅੱਜ ਵੀ ਪਾਇਆ ਜਾਂਦਾ, ਔਰ ਉਹਨਾਂ ਦੇ ਵਿੱਚ ਇਹਦੀ 96ਵਾਂ ਰੈਂਕ ਹੈ, 96th rank ਹੈ, ਜੇ 180 ਦੇਸ਼ਾਂ ਦੀ ਗਲੋਬਲੀ ਲਿਸਟ ਬਣਾਈ ਜਾਂਦੀ ਹੈ। ਤੇ ਜਿਹੜੇ ਕਰੱਪਸ਼ਨ ਫ੍ਰੀ ਮੁਲਕ ਹੈ, ਜਿਵੇਂ ਉਹਦੇ 'ਚ ਡੈਨਮਾਰਕ, ਸਵੀਡਨ, ਫਿਨਲੈਂਡ, ਨਿਊਜ਼ੀਲੈਂਡ, ਉਹ ਮੁਲਕ ਹੈ ਜਿਹੜੇ ਛੋਟੇ ਛੋਟੇ ਕੰਟਰੀ ਆ, ਪਰ ਉਹਨਾਂ 'ਚ ਕੋਈ ਨਾ ਕਰੱਪਸ਼ਨ, ਭ੍ਰਿਸ਼ਟਾਚਾਰ ਨਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਤੋ ਅੱਜ ਜਿੱਥੇ ਇਹ ਧਾਰਮਿਕ ਮੁਲਕ ਹੈ, ਜਿਹਦੀ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਫਿਕਸ ਹੋ ਜਾਂਦੀ ਹੈ, ਤੇ ਇਹਨਾਂ ਦੇ ਵਿੱਚ ਤਾਂ ਜਿਨ੍ਹਾਂ ਨੂੰ ਪਾਠ ਹੀ ਪੜ੍ਹਾਇਆ ਜਾਂਦਾ ਵੀ ਮਾਇਆ ਸਾਥ ਨਹੀਂ ਜਾਣੀ, ਮਾਇਆ ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ, ਰੋਜ਼ ਮਾਇਆ ਕਰਕੇ ਬੰਦਾ ਕਿੰਨੀ ਕਿੰਨੀ ਵਾਰ ਡੋਲਦਾ ਹੈ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜੈ ਚੀਤ। ਜਿੱਥੇ ਇਹ ਸਮਝਾਇਆ ਜਾਂਦਾ, ਕੋਠੇ ਮੰਡਪ ਹੇਤ ਕਰ ਕਾਹੇ ਮਰੇ ਸੁਆਰ, ਕਾਰਜ 3.5 ਹੱਥ ਘਣੀ ਤਾਂ 3.75। ਜਿੱਥੇ ਸਬਰ ਸੰਤੋਖ ਦਾ ਪਾਠ ਪੜ੍ਹਾਇਆ ਜਾਂਦਾ, ਉਹ ਮੁਲਕ ਦਾ 96ਵਾਂ ਰੈਂਕ ਨਹੀਂ ਆਉਣਾ ਚਾਹੀਦਾ। ਔਰ ਜੇ ਇੱਥੇ ਅੱਜ ਇਹੋ ਜਿਹੇ ਸੈਮੀਨਾਰ ਹੁੰਦੇ ਆ ਕਰੱਪਸ਼ਨ ਦੇ ਅਗੇਂਸਟ, ਭ੍ਰਿਸ਼ਟਾਚਾਰ ਦੇ ਅਗੇਂਸਟ, ਤੇ ਇਹਦਾ ਮਤਲਬ ਹੈ ਕਿ ਕਿੰਨਾ ਕਰਪਟ ਮੁਲਕ ਹੈ, ਇਹਦੀ ਕਿੰਨੀ ਕੁ ਜ਼ਰੂਰਤ ਹੈ, ਇਹੋ ਜਿਹੀ ਆਰਗੇਨਾਈਜੇਸ਼ਨ, ਜਿਹੜੇ ਸੰਗਠਨ ਆ, ਉਹਨਾਂ ਨੂੰ ਕੰਮ ਕਰਨਾ ਅੱਗੇ ਆ ਕੇ ਕਿੰਨਾ ਜ਼ਰੂਰੀ ਹੈ। ਜਦੋਂ ਮੈਂ ਬਤੌਰ ਜ਼ਿਲ੍ਹਾ ਸਿਹਤ ਅਫਸਰ ਸੀਗਾ, ਤੇ ਉਦੋਂ ਵੀ ਮੈਨੂੰ ਲੱਗਦਾ ਵੀ ਜੇ ਮੈਂ ਬੇਈਮਾਨ ਹੁੰਦਾ, ਕਰਪਟ ਹੁੰਦਾ, ਤੇ ਜਿਵੇਂ ਇਹ ਇੰਨਾ ਮਾਣ ਸਤਿਕਾਰ, ਇੰਨਾ ਪਿਆਰ ਮਿਲਿਆ, ਕਦੇ ਵੀ ਨਹੀਂ ਸੀ ਮਿਲਣਾ। ਇਹਦਾ ਕਾਰਨ ਇਹ ਹੈ ਵੀ ਆਪਾਂ ਓਨੈਸਟਲੀ ਕੰਮ ਕੀਤਾ। ਜਿਹੜੇ ਹਲਵਾਈਆਂ ਨਾਲ ਮਹੀਨੇ ਕੀਤੇ ਜਾਣ ਦੀ ਗੱਲ ਚੱਲਦੀ ਸੀਗੀ ਵੀ ਫੂਡ ਦੇ ਸੈਂਪਲ ਕਿੱਦਾਂ ਭਰ ਸਕਦੇ ਲੋਕ, ਤੋਂ ਬਿਲਕੁਲ ਉਹ ਸਾਰਾ ਕੁਝ ਇਹੋ ਜਿਹਾ ਸਿਲਸਿਲਾ ਕਰੱਪਸ਼ਨ ਦਾ ਨਾਂ ਨਿਸ਼ਾਨ ਨਹੀਂ ਰਹਿਣ ਦਿੱਤਾ। ਬਤੌਰ ਜ਼ਿਲ੍ਹਾ ਸਿਹਤ ਅਫਸਰ ਅੱਜ ਉਹਦੀ ਬਦੌਲਤ ਹੈ। ਔਰ ਸੋਨੀ ਸਾਹਿਬ ਮੇਰੇ ਕੋਲ ਬੈਠੇ, ਬਲਵੀਰ ਜੀ ਬੈਠੇ ਆ, ਹੋਰ ਸਾਥੀ ਸਾਰੇ ਬੈਠੇ ਆ, ਤੋਂ ਇੰਟਰਨੈਸ਼ਨਲ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ ਵੀ ਆਏ ਆ, ਵਰਿੰਦਰ ਜੀ। ਸੋ ਜਿਹੜੀ ਇਹ ਜਦੋਂ DHO ਦਾ ਕੰਮ ਕਰਦੇ ਸੀ, ਇਹਨਾਂ ਵੱਲੋਂ ਬਹੁਤ ਇੱਕ ਪਿਆਰ ਸਤਿਕਾਰ, ਬਹੁਤ ਮਾਣ ਮਿਲਿਆ, ਜਿਨ੍ਹਾਂ ਨੇ ਇਹਨਾਂ ਇੱਕ ਅਵਾਰਡ ਦਿੱਤਾ ਸੀ, ਕਰਤੱਵਯਨਿਸ਼ਠ ਅਧਿਕਾਰੀ ਅਵਾਰਡ। ਤੇ ਉਹ ਜਦੋਂ ਮੇਰੇ ਕੋਲ ਅੱਜ ਵੀ ਪਿਆ, ਤੇ ਮੈਂ ਜਦੋਂ ਉਹਨੂੰ ਦੇਖਦਾ ਹੁੰਨਾ, ਕਰਤੱਵਯਨਿਸ਼ਠ ਅਧਿਕਾਰੀ ਅਵਾਰਡ ਦਾ ਮਤਲਬ ਕਰਤੱਵਯ ਫਰਜ਼ ਜਿਹਨੇ ਨਿਭਾਇਆ, ਜਿਹਦੇ ਤੋਂ تے جیہدے توں بندے تے ایہہ ਮਾਣ ਕਰ سکدے سی، اگر ایہو جیہی NGO نے ایہو جیہا ساڈے تے ٹرسٹ کیتا، وشواس کیتا، پراؤڈ فیل کیتا۔ اج وی جے کوئی سب توں زیادہ مینوں پیار ملدا تاں اس کر کے ملدا وی ڈاکٹر صاحب، تہاڈی ایمانداری اچھی لگدی ہے، ایمانداری ਮਿਸਾਲ ਲੱਗਦੀ ਹੈ۔ تاں ਮੈਂ اج ایہی کہنا چاہندا، ساڈے ਮੁਲਕ ਦਾ جیہڑا 96واں ਰੈਂਕ ਹੈ، 36 ਸਕੋਰ ਹੈ ਸਾਡਾ 100 ਚੋਂ, آپاں کتھے بیٹھے آں؟ جیہڑا ਕਰੱਪਸ਼ਨ ਪਰਸੈਪਸ਼ਨ ਇੰਡੈਕਸ ہے، جیہنوں ਅਮਰੀਕਨ ਏਜੰਸੀ ਤਿਆਰ کردی ਹੈ، اک ਸਰਵੇ ਕਰਾਉਂਦੀ ਹੈ، اوہدے وچ آپاں کتھے کھڑے آں؟ آپاں ਕਰੱਪਟ ਮੁਲਕਾਂ ਵਿੱਚ ਆਉਂਦੇ آں۔ آپاں نوں ਬਹੁਤ ਮਿਹਨਤ ਕਰਨ ਦੀ ਲੋੜ ਹੈ اور ਖਾਸ ਕਰਕੇ ਉਹ ਮੁਲਕ جیہڑے ਕਰੱਪਸ਼ਨ ਫ੍ਰੀ ਹੈ, جدوں اوہناں 'ਚ ਵਿਚਾਰਿਆ ਗਿਆ ਨਾ، ਮੈਂ ਵੀ ਦੇਖਿਆ, ਤੁਸੀਂ ਵੀ ਦੇਖ ਲੈਣਾ, ਅੱਜ ਕੱਲ੍ਹ ਤੇ ਗੂਗਲ ਸਰਚ ਮਾਰੋ, ਝੱਟ ਮਿਲ ਜਾਂਦਾ। تے اوتھے ਜਦੋਂ ਮੈਂ ਦੇਖਿਆ ਤੇ ਉਹ ਮੁਲਕ ਜਿਹੜੇ ਪਰਮਾਤਮਾ ਨੂੰ ਮੰਨਦੇ ਹੀ ਨਹੀਂ, ਉਹ ਨਾਸਤਿਕ ਮੁਲਕ ਹੈ। ਮੈਨੂੰ ਲੱਗਦਾ ਸੀ ਵੀ ਯਾਰ, ਸਾਡਾ ਤਾਂ ਫਿਰ ਆਸਤਿਕ ਮੁਲਕ ਹੈ, ਅਸੀਂ ਤਾਂ ਰੱਬ ਨੂੰ ਮੰਨਣ ਵਾਲੇ ਆ, ਸਾਡੇ 'ਚ ਤਾਂ ਨਾਂ ਨਿਸ਼ਾਨ ਵੀ ਨਹੀਂ ਹੋਣਾ ਚਾਹੀਦਾ। ਸੋ ਇਹ ਗੱਲ ਜਿਹੜੀ ਕਰੱਪਸ਼ਨ ਦੀ ਹੈ, ਬੜੇ ਚਿਰਾਂ ਤੋਂ ਚੱਲਦੀ ਆਉਂਦੀ ਹੈ। ਜੇ ਗੰਗੂ ਨੇ ਚੰਦ ਮੋਹਰਾਂ ਲਈ ਸਾਹਿਬਜ਼ਾਦਿਆਂ ਦੀ ਮੁਖਬਰੀ ਕਰਤੀ, ਦੱਸ ਦਿੱਤਾ, ਤੇ ਉਹ ਵੀ ਕਰੱਪਸ਼ਨ ਹੀ ਸੀ, ਹੋਰ ਕੀ ਸੀ? ਜਿਹੜਾ ਬਾਬੇ ਨਾਨਕ ਹੋਣੀਂ ਮਲਕ ਭਾਗੋ ਦਾ ਜਿਹੜਾ ਪ੍ਰਸ਼ਾਦਾ ਨਹੀਂ ਸੀ ਪ੍ਰਵਾਨ ਕੀਤਾ, ਔਰ ਉਸ ਵੇਲੇ ਭਾਈ ਲਾਲੋ ਦਾ ਖਾਣਾ, ਜਿਹੜਾ ਇੱਕ ਬਿਲਕੁਲ ਸਾਦਾ ਜਿਹਾ ਖਾਣਾ ਸੀ, ਉਹਦੇ ਵਿੱਚੋਂ ਅੰਮ੍ਰਿਤ ਵਰਗਾ ਦੁੱਧ ਕਿਹਾ ਦੇਖ ਨਿਕਲਦਾ, ਉਹ ਕੀ ਸੀ? ਉਹ ਵੀ ਇਹੀ ਸੀ ਵੀ ਜਿਹੜਾ ਤੇਰਾ ਪ੍ਰਸ਼ਾਦਾ ਹੈ, ਉਹਦੇ ਵਿੱਚ ਲੋਕਾਂ ਦਾ ਲਹੂ ਚੂਸਿਆ ਹੋਇਆ ਖੂਨ ਨਿਕਲਦਾ ਹੈ ਖਾਣੇ ਵਿੱਚੋਂ, ਔਰ ਇਹ ਜਿਹੜਾ ਭਾਈ ਲਾਲੋ ਦਾ ਖਾਣਾ ਆ, ਪ੍ਰਸ਼ਾਦਾ, ਇਹਦੇ ਵਿੱਚੋਂ ਦੁੱਧ ਹੈ ਅੰਮ੍ਰਿਤ ਵਰਗਾ, ਕਿਉਂਕਿ ਇਹਨੇ ਖੂਨ ਪਸੀਨੇ ਦੀ, ਦਸਾਂ ਨੌਹਾਂ ਦੀ ਕਿਰਤ ਕਰਕੇ ਕੀਤਾ ਹੈ। ਜਿਨ੍ਹਾਂ ਲੋਕਾਂ ਕੋਲ ਇੰਨਾ ਹੈਲਦੀ ਕਨਸੈਪਟ ਹੋਵੇ ਧਰਮ ਦਾ, ਇਮਾਨਦਾਰੀ ਦਾ, ਉਹ ਲੋਕਾਂ ਦੀ ਯਾਤਰਾ ਕਿਵੇਂ ਨਿਕਲ ਜਾਂਦੀ ਕਰੱਪਸ਼ਨ ਵੱਲ, ਕਿਵੇਂ ਭ੍ਰਿਸ਼ਟਾਚਾਰ ਦੇ ਰਸਤੇ ਤੇ ਉਹ ਤੁਰ ਪੈਂਦੇ ਆ, ਇਹ ਵਿਚਾਰਨ ਦੀ ਲੋੜ ਆ, ਬੜੀ ਸੀਰੀਅਸ ਲੋੜ ਹੈ। ਕਿਉਂਕਿ ਜਿਸ ਮੁਲਕ ਦਾ ਵਿਕਾਸ ਜਿਹੜਾ ਆ, ਮੈਨੂੰ ਇਦਾਂ ਲੱਗਦਾ, ਹਾਲਾਂਕਿ ਐਕਸਕਲੂਸਿਵ ਰੋਲ ਕੱਲਾ ਨਹੀਂ ਇਹਦਾ ਹੈਗਾ ਭ੍ਰਿਸ਼ਟਾਚਾਰ ਦਾ, ਹੋਰ ਵੀ ਬੜੇ ਫੈਕਟਰ ਹੈ। ਜੇ ਕੋਈ ਆਪਾਂ DHO ship ਕਰਦੇ, ਕੱਲੀ ਇਮਾਨਦਾਰੀ ਕਹਿੰਦੇ ਪੱਲੇ ਹੁੰਦੀ ਤੇ ਆਪਾਂ ਕੰਮ ਹੀ ਨਾ ਕਰਦੇ, ਨਿਕਲਦੇ ਹੀ ਨਾ, ਤਾਂ ਉਹ ਵੀ ਕੀ ਗੱਲ ਹੋਈ? ਬੰਦਾ ਫਾਈਲ ਹੀ ਨਾ ਕਿਸੇ ਦੀ ਤੋਰੇ, ਅਫਸਰ ਕੋਈ ਇਮਾਨਦਾਰ ਹੋਵੇ, ਇਹ ਵੀ ਕੀ ਗੱਲ ਹੋਈ? ਇਹ ਤਾਂ ਬੇਈਮਾਨੀ ਤੋਂ ਵੀ ਭੈੜੀ ਗੱਲ ਹੋ ਗਈ। ਸੋ ਬੇਈਮਾਨੀ, ਇਮਾਨਦਾਰੀ ਜਿੱਥੇ ਤਾਈਂ ਨਾਲ ਹੋਣੀ ਚਾਹੀਦੀ, ਉਹਦੇ ਨਾਲ ਨਾਲ ਲਾਇਲਟੀ, ਸਿੰਸੀਅਰਿਟੀ, ਡੈਡੀਕੇਸ਼ਨ ਵੀ ਹੋਣੀ ਬੜੀ ਜ਼ਰੂਰੀ ਹੈ ਔਰ ਇਸ ਕੰਟਰੀ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਵਿਕਸਿਤ ਦੇਸ਼ਾਂ ਦੀ ਜੇ ਗੱਲ ਕਰਦੇ ਆ ਨਾ, ਉਹਨਾਂ ਚੀਜ਼ ਲੋਕਾਂ ਦਾ ਜਿਹੜਾ ਪੈਮਾਨਾ ਨਾਪਣ ਦਾ ਇਹੀ ਹੁੰਦਾ, ਹੋਰ ਕਿਹੜਾ ਪੈਮਾਨਾ ਹੁੰਦਾ? ਉਹ ਲੋਕ ਕਰੱਪਸ਼ਨ ਫ੍ਰੀ ਮੁਲਕ ਹੈ। ਉਹਨਾਂ ਲੋਕਾਂ 'ਚ ਤਾਂ ਮੈਂ ਅੱਜ ਵੀ ਦੇਖਦਾ ਵੀ ਜੇ ਤੁਸੀਂ ਚਲੇ ਜਾਓ ਉੱਥੇ, ਜਿੰਦਰੇ ਵੀ ਨਹੀਂ ਲਾਏ ਹੁੰਦੇ ਲੋਕਾਂ ਨੇ ਆਪਣੀਆਂ ਸ਼ਾਪਸ ਨੂੰ, ਸਿਰਫ ਇੱਕ ਪਟਾ ਜਿਹਾ ਲਾ ਦਿੰਦੇ ਆ ਵੀ ਕਲੋਜ਼ਡ। ਤੇ ਸਾਡੇ ਤਾਂ 10 ਜਿੰਦੇ ਹੁੰਦੇ ਆ, ਫਿਰ ਵੀ ਉੱਥੇ ਚੌਂਕੀ ਦੇ ਵਾਚਮੈਨ ਬਿਠਾਇਆ ਹੁੰਦਾ, ਚੋਰੀ ਫਿਰ ਵੀ ਹੋ ਜਾਂਦੀ ਆ। ਕਰੱਪਸ਼ਨ ਸਾਡੇ ਜਿਹੜੀ ਇਹ ਲਸਟ ਹੈ ਪੈਸੇ ਦੀ, ਜਿਹੜੀ ਭੌਤਿਕਵਾਦੀ ਦੌੜ ਜਿਹੜੀ ਇੰਨੀ ਲੱਗ ਗਈ ਆ, ਇਹ ਤੋਂ ਬਚਣ ਦੀ ਲੋੜ ਹੈ। ਇਹ ਤਾਂ ਸੱਚੀ ਗੱਲ ਪੁੱਛੋ ਨਾ, ਨੀਡ ਤੇ ਗਰੀਡ ਦਾ ਕਨਸੈਪਟ ਹੈ। ਨੀਡ ਫੁੱਲਫਿਲ ਕਰਨ ਲਈ ਕਹਿੰਦੇ ਪਰਮਾਤਮਾ ਤੁਹਾਡੀ ਬੈਠਾ ਆ, ਪਰਮਾਤਮਾ ਤੁਹਾਨੂੰ ਦੇਣ ਲਈ ਬੈਠਾ ਹੈ। ਜਲ ਮਹਿ ਜੰਤ ਉਪਾਇ ਕੈ ਤਿਨਾ ਵੀ ਰੋਜ਼ੀ ਦੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਕਹਿੰਦੇ ਨਾ, ਊਡੇ ਊਡੇ ਆਵੇ ਸਹਿ ਕੋ ਸਾ ਤਿਸ ਪਾਸ਼ਾ ਬਚਰੇ ਛਰਿਆ, ਤੁਧ ਕਵਣ ਖਲਾਵੈ ਕਵਣ ਚੁਕਾਵੈ ਮਨ ਮੈਂ ਸਿਮਰਨ ਕਰਿਆ। ਇਹ ਚੀਜ਼ਾਂ ਤਾਂ ਤੇਰੇ ਮਗਰ ਪਹੁੰਚਾਉਣ ਨੂੰ ਵਾਹਿਗੁਰੂ ਬੈਠਾ ਹੈ, ਤੈਨੂੰ ਨੀਡ ਤੇਰੀ ਫੁੱਲਫਿਲ ਕਰਨ ਨੂੰ ਬੈਠਾ ਹੈ। ਗਰੀਡ ਤਾਂ ਅੱਜ ਤੱਕ ਕਿਸੇ ਦੀ ਫੁੱਲਫਿਲ ਨਾ ਹੋਈ ਹੈ ਤੇ ਨਾ ਹੋਣੀ ਹੈ। ਔਰ ਕਰੱਪਟ ਬੰਦਾ ਗਰੀਡੀ ਹੁੰਦਾ, ਲਾਲਚੀ ਹੁੰਦਾ, ਔਰ ਉਹਦੀ ਕਦੀ ਗਰੀਡ ਨਹੀਂ, ਉਹ ਤਾਂ ਸਿਕੰਦਰ ਦੀ ਨਹੀਂ ਗਰੀਡ ਫੁੱਲਫਿਲ ਹੋਈ, ਸਾਡੀ ਕਿੱਥੋਂ ਹੋ ਜਾਣੀ ਆ? ਤਾਂ ਨੀਡ ਫੁੱਲਫਿਲ ਕਰਨ ਨੂੰ ਜਿਹੜਾ ਪਰਮਾਤਮਾ ਕਿਹਾ, ਜਿਹਨੂੰ ਕਹਿੰਦੇ ਕੋਠੇ ਮੰਡਪ ਹੇਤ ਕਰ ਕਾਹੇ ਮਰੇ ਸਵਾਰ ਹੋਏ, ਇਹ ਤਾਂ ਹੈਗੀ ਹੈ ਗਰੀਡ ਦੀ ਗੱਲ। ਅੱਗੇ ਆ ਗਈ ਨੀਡ ਦੀ। ਕਹਿੰਦੇ ਕਾਰਜ 3.5 ਹੱਥ ਘਣੀ ਤਾਂ 3.75। ਤੇ ਤੈਨੂੰ ਜਗ੍ਹਾ 3.5 ਹੱਥ ਚਾਹੀਦੀ ਹੈ, ਜੇ ਬਹੁਤ ਕੱਦ ਲੰਬਾ ਹੋਊ ਤਾਂ 3.75 ਚਾਹੀਦੀ ਹੈ। ਸੋ ਸਾਨੂੰ ਇਹ ਗੱਲ ਵਿਚਾਰਨ ਦੀ ਲੋੜ ਹੈ, ਗਰੀਡ ਵੱਲ ਦੇ ਰਸਤੇ ਤੇ ਨਾ ਤੁਰੀਏ, ਲਾਲਚ ਦੇ ਰਸਤੇ ਤੇ ਨਾ ਤੁਰੀਏ। ਇਹ ਕਦੀ ਲਸਟ ਨਹੀਂ, ਇਹ ਤਾਂ ਮਿਰਾਜ ਹੈ, ਮਿਰਗ ਤ੍ਰਿਸ਼ਨਾ ਹੈ, ਇਹ ਕਦੀ ਨਹੀਂ ਖਤਮ ਹੋਣੀ। ਜਿੰਨੀ ਯਾਤਰਾ ਗਾਂਹ ਜਾਈ ਜਾਊ ਮਾਇਆ ਦੀ, ਓਨੀ ਲਸਟ ਵਧੀ ਜਾਣੀ ਆ। ਮੈਂ ਅੱਜ ਇੱਥੇ ਸਮਾਗਮ ਤੇ ਇਹਨੂੰ ਸਮਾਗਮ ਹੀ ਕਵਾਂਗਾ, ਇਹ ਇੱਥੇ ਆ ਕੇ ਜਿਹੜੀ ਕਰੱਪਟ ਮੁਲਕ ਜਿਨ੍ਹਾਂ ਦੇ ਵਿੱਚ 96ਵਾਂ ਰੈਂਕ ਹੈ, ਜੇ ਉੱਥੇ ਸਾਨੂੰ ਇਹੋ ਜਿਹੀ ਪਹਿਲ ਕਦਮੀ ਹੁੰਦੀ ਆ, ਇਹੋ ਜਿਹੇ ਸਟੈਪਸ ਲਏ ਜਾਂਦੇ ਆ, ਇਹੋ ਜਿਹੀਆਂ NGOs ਅੱਗੇ ਆਉਂਦੀਆਂ, ਤਾਂ welcome ਕਰਨਾ ਚਾਹੀਦਾ, ਸਰਕਾਰ ਨੂੰ ਵੀ ਸਪੋਰਟਿਵ ਹੋਣਾ ਚਾਹੀਦਾ, ਸਰਕਾਰ ਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗਾ। ਔਰ ਇਹ ਤੋਂ ਵੱਡਾ ਵੀ ਇਹ ਲੱਗਦਾ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਇੱਥੇ ਅੱਜ ਅਵਾਰਡ ਮਿਲੇ ਆ, ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ, ਕਿਉਂਕਿ ਜਦੋਂ ਕੋਈ ਬੰਦਾ ਇਮਾਨਦਾਰੀ ਦਾ ਅਵਾਰਡ ਲੈ ਲੇ, ਕੱਲ੍ਹ ਨੂੰ ਭ੍ਰਿਸ਼ਟ ਹੋਣ ਦਾ, ਭ੍ਰਿਸ਼ਟਾਚਾਰ 'ਚ ਲਿਪਤ ਹੋਣ ਦਾ ਕੋਈ ਸਬੂਤ ਮਿਲ ਜਾਏ ਨਾ, ਉਹ ਮੇਰਾ ਖਿਆਲ ਉਹ ਤੇ ਸ਼ਰਮਸਾਰ ਗੱਲ ਹੋਰ ਕੋਈ ਨਹੀਂ ਹੁੰਦੀ। ਉਹ ਬੜੀ ਸ਼ਰਮਨਾਕ ਗੱਲ ਹੁੰਦੀ ਆ, ਓਨੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਮੈਨੂੰ ਜਦੋਂ ਇਹਨਾਂ ਨੇ ਕਰਤੱਵਯਨਿਸ਼ਠ ਅਧਿਕਾਰੀ ਅਵਾਰਡ ਦਿੱਤਾ ਹੈ ਜਿਹੜਾ ਇਸ NGO ਵੱਲੋਂ, ਮੈਂ ਸਾਹਮਣੇ ਹੀ ਰੱਖਦਾ ਸੀ ਤਾਂ ਮੈਨੂੰ ਦਿਸਦਾ ਰਹਿੰਦਾ ਹੁੰਦਾ ਸੀ ਰੋਜ਼ ਵੀ ਡਾਕਟਰ ਲਖਵੀਰ ਸੰਭਲ ਕੇ ਚੱਲਣਾ ਹੈ, ਬੜੀ ਫਿਸਲਣਬਾਜ਼ੀ ਬੜੀ ਆ, ਬੰਦੇ ਦਾ ਪਤਾ ਨਹੀਂ ਤਿਲਕ ਕਦੋਂ ਜਾਵੇ। ਸੋ ਮੈਂ ਇਹ ਕਹਿਣਾ, ਇਹੋ ਜਿਹੀਆਂ ਆਰਗੇਨਾਈਜੇਸ਼ਨਸ ਨੂੰ ਆਪ ਖੁਦ ਵੀ ਬਹੁਤ ਸੰਭਲਣ ਦੀ ਲੋੜ ਹੈ। ਜਿਹੜੇ ਜਿਹੜੇ ਵੀ ਕਰੈਕਟਰਸ ਹੈ, ਜਿਹੜੇ ਜਿਹੜੇ ਵੀ ਰਿਸਪੌਂਸੀਬਲ ਪਰਸਨਸ ਆ ਉਹਦੇ ਉੱਤੇ, ਉਹਨਾਂ ਨੂੰ ਵੀ ਕਿਰਦਾਰ ਬਹੁਤ, ਨਹੀਂ ਤਾਂ ਲੋਕਾਂ ਦਾ ਫਿਰ ਇਹੋ ਜਿਹੀਆਂ NGOs ਤੋਂ ਵੀ ਵਿਸ਼ਵਾਸ ਕਿਤੇ ਨਾ ਕਿਤੇ ਟੁੱਟੂਗਾ। ਇਸ ਵਿਸ਼ਵਾਸ ਨੂੰ ਕਾਇਮ ਰੱਖਣ ਲਈ ਸਾਨੂੰ ਯੂਨਿਟ ਦੇ ਤੌਰ ਤੇ, ਇੰਡੀਵਿਜੂਅਲੀ, ਵਿਅਕਤੀਗਤ ਤੌਰ ਤੇ ਐਨ ਸੰਭਲ ਕੇ ਚੱਲਣ ਦੀ ਲੋੜ ਹੈ, ਬਹੁਤ ਇਮਾਨਦਾਰ ਹੋ ਕੇ ਚੱਲਣ ਦੀ ਲੋੜ ਹੈ, ਚਾਹੇ ਜਿੱਥੇ ਕੋਈ ਵੀ ਕਿਰਦਾਰ ਨੂੰ। ਸੋ ਇੰਡੀਆ ਵਿੱਚ ਜਿਹੜਾ ਇਹ ਅੱਜ ਅਵਾਰਡ ਸੈਰਾਮਨੀ ਰੱਖੀ ਗਈ ਸੀ ਇੱਥੇ ਲਾਇਨਸ ਕਲੱਬ ਜਲੰਧਰ ਵਿਖੇ ਐਂਟੀ ਕਰੱਪਸ਼ਨ ਫਾਊਂਡੇਸ਼ਨ ਆਫ ਦ ਵਰਲਡ ਵੱਲੋਂ, ਇਹਦੇ ਵਿੱਚ ਜਿਹੜੇ ਡਾਇਮੰਡ ਦੇ ਅਵਾਰਡ ਚੁਣੇ ਗਏ, ਜਿਹੜੇ ਛੇ ਵਿਅਕਤੀ ਚੁਣੇ ਗਏ, ਉਹਦੇ ਚੋਂ ਨੰਬਰ ਪਹਿਲਾ ਜੇ ਮੈਨੂੰ ਇਹਨਾਂ ਨੇ ਦਿੱਤਾ ਆ, ਪਹਿਲਾ ਮਾਣ ਦਿੱਤਾ ਡਾਇਮੰਡ ਹੋਣ ਦਾ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਕਿਰਪਾ ਕਰਨਾ, ਆਸ਼ੀਰਵਾਦ, ਬਲੈਸਿੰਗਸ ਇਹਨਾਂ ਦੀਆਂ ਮਿਲਦੀਆਂ ਰਹਿਣ, ਤਾਂ ਕਿ ਇਹ ਜਿਹੜਾ ਲੈਵਲ ਹੈ ਇਹ ਕਾਇਮ ਵੀ ਰਵੇ। ਕੋਈ ਚੀਜ਼ ਪ੍ਰਾਪਤ ਬੰਦਾ ਕਰ ਲੈਂਦਾ, ਪਰ ਉਹਨੂੰ ਸਸਟੇਨ ਰੱਖਣਾ ਬੜਾ ਜ਼ਰੂਰੀ ਹੁੰਦਾ। ਤਾਂ ਮੈਂ ਇਹੀ ਕਹਾਂਗਾ ਵੀ thanks ਤੁਹਾਡਾ, ਬਹੁਤ ਬਹੁਤ ਸ਼ੁਕਰੀਆ।